ਅੱਜ ਕੱਲ੍ਹ ਪੜ੍ਹੀ ਲਿਖੀ ਜਵਾਨੀ ਭੱਜਦੀ ਆ ਬ੍ਰਾਂਡਡ ਕੱਪੜਿਆਂ ਵੱਲ, ਬ੍ਰਾਂਡਡ ਕੱਪੜੇ, ਬ੍ਰਾਂਡਡ ਬੂਟ, ਬ੍ਰਾਂਡਡ ਫੋਨ, ਬ੍ਰਾਂਡਡ ਘੜੀ, ਵੀ ਕੰਪਨੀ ਦੀ ਚੀਜ਼ ਲੈਣੀ ਆ। ਤੁਸੀਂ ਬਾਹਰੋਂ ਜਿੰਨੇ ਮਰਜ਼ੀ ਬ੍ਰਾਂਡ ਇਕੱਠੇ ਕਰ ਲਓ, ਪਰ ਜੇ ਦਿਲ ਦਾ ਬ੍ਰਾਂਡ ਜ਼ੀਰੋ ਹੋਇਆ ਨਾ, ਤੇ ਕਿਸੇ ਨੇ ਚੰਗਾ ਨਹੀਂ ਚਾਹੁਣਾ। ਬਾਹਰੋਂ ਘੜੀ ਮਹਿੰਗੀ ਲਾਈ ਕੀ ਕਰੂਗੀ, ਬੂਟ ਮਹਿੰਗੇ ਪਾਏ ਕੀ ਕਰਨਗੇ, ਜੇ ਅੰਦਰ ਦਾ ਬ੍ਰਾਂਡ ਜ਼ੀਰੋ ਹੋ ਗਿਆ ਬੰਦੇ ਦਾ। ਤੇ ਕੋਸ਼ਿਸ਼ ਕਰੋ, ਜਿਨ੍ਹਾਂ ਨੇ ਬ੍ਰਾਂਡ ਸੈੱਟ ਕੀਤੇ, ਕੁੜਤੇ ਚਾਦਰਾਂ 'ਚ ਹੀ ਸੈੱਟ ਕੀਤੇ, ਜਿਨ੍ਹਾਂ ਸੈੱਟ ਕੀਤੇ, ਟੁੱਟੇ ਸਾਈਕਲਾਂ 'ਚ ਹੀ ਸੈੱਟ ਕੀਤੇ ਆ। ਜਿਨ੍ਹਾਂ ਨੇ ਬ੍ਰਾਂਡ ਸੈੱਟ ਕੀਤੇ ਆ ਨਾ, ਉਹਨਾਂ ਨੇ ਸਿੱਧੀਆਂ ਜਿਹੀਆਂ ਡੱਬੀਆਂ ਵਾਲੇ ਪਰਨੇ 'ਚ ਹੀ ਸੈੱਟ ਕੀਤੇ ਆ। ਤੇ ਜਿਨ੍ਹਾਂ ਨੇ ਬ੍ਰਾਂਡ ਨਹੀਂ ਨਾ ਸੈੱਟ ਕੀਤੇ, ਉਹਨਾਂ 50-50 ਲੱਖ ਦੀਆਂ ਗੱਡੀਆਂ 'ਚ ਚੜ੍ਹ ਕੇ ਵੀ ਲੋਕਾਂ ਕੋਲੋਂ ਗਾਲਾਂ ਖਾਧੀਆਂ ਤੇ ਲਾਹਨਤਾਂ ਪਵਾਈਆਂ। ਬ੍ਰਾਂਡ ਸੈੱਟ ਕਰਨਾ ਆਪਣੇ ਦਿਲ ਦਾ ਕਰੋ, ਮੈਨੂੰ ਸਾਰੇ ਚੰਗਾ ਕਹਿਣ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਜਿਹੜੀ ਸ਼ਖਸੀਅਤ ਦਰਬਾਰ ਸਾਹਿਬ ਦੀ ਪਰਕਰਮਾ 'ਚ ਤੁਰੀ ਜਾਂਦੀ ਆ, ਉਹਦਾ ਬ੍ਰਾਂਡ ਕਿੰਨਾ ਉੱਚਾ ਹੋਊਗਾ। ਅੱਜ ਵੀ ਲੋਕੀ ਉਹਦਾ ਨਾਂ ਲੈ ਕੇ ਤੇ ਮਨ ਭਰ ਲੈਂਦੇ ਆ। ਉਹਨੂੰ ਗੁਰੂ ਰਾਮਦਾਸ ਦੇ ਘਰ ਤੇ ਭਰੋਸਾ ਇੰਨਾ ਜ਼ਿਆਦਾ ਵਾ, ਇੰਨਾ ਜ਼ਿਆਦਾ ਵਾ, ਇੰਨਾ ਜ਼ਿਆਦਾ ਵਾ ਕਿ ਜਦੋਂ ਕਿਤੇ ਉਹਨੂੰ ਚਾਰੇ ਪਾਸਿਓਂ ਚਿੰਤਾ ਘੇਰ ਲੈਂਦੀ ਆ ਤੇ ਝੋਲੀ ਗੁਰੂ ਰਾਮਦਾਸ ਦੇ ਘਰ 'ਚ ਅੱਡ ਲੈਂਦਾ ਵਾ। ਸ਼ਖਸੀਅਤ ਜਿਹੜੀ ਦਰਬਾਰ ਸਾਹਿਬ ਦੇ ਅੰਦਰ ਖਲੋਤੀ ਏ, ਉਹ ਹੈ ਪੰਜਾਬੀਆਂ ਦੀ ਰੂਹੇ ਰਵਾਂ, ਜਿਹਨੂੰ ਅਮਰੀਕਾ ਨੇ ਪਿਛਲੇ 500 ਸਾਲਾਂ ਦਾ ਦੁਨੀਆ ਨੰਬਰ ਦਾ 1 ਨੰਬਰ ਦਾ ਬਾਦਸ਼ਾਹ ਐਲਾਨਿਆ। ਉਹ ਹੋਰ ਕੋਈ ਨਹੀਂ ਆ, ਉਹ ਹੈ ਤੁਹਾਡੇ ਦਿਲਾਂ ਦੀ ਧੜਕਣ, ਉਹ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਹਦਾ ਨਾਂ ਲੈ ਕੇ ਕਦੀ ਕਾਬਲ ਕੰਧਾਰ ਕੰਬਦਾ ਸੀ, ਜਿਹਦਾ ਨਾਂ ਲੈ ਕੇ ਕਦੀ ਲੇਹ ਲਦਾਖ ਦੀਆਂ ਪਹਾੜੀਆਂ ਝੁਕ ਜਾਇਆ ਕਰਦੀਆਂ ਸੀ, ਜਿਹਦਾ ਨਾਂ ਲੈ ਕੇ ਕਦੀ ਖੱਬੀ ਖਾਨ ਆਪਣੀਆਂ ਤਲਵਾਰਾਂ ਆਪਣੇ ਗਾਤਰੇ 'ਚ ਸਜਾ ਲਿਆ ਕਰਦੇ ਸੀ। ਉਹਨੂੰ ਕਿਹੜੀ ਬਿਪਤਾ ਪਈ ਆ ਕਿ ਉਹ ਸਿੱਧਾ ਦਰਬਾਰ ਸਾਹਿਬ ਦੇ ਵਿੱਚ ਖਲੋਤਾ ਇੱਕ ਅਰਦਾਸ ਕਰਨ ਲੱਗਾ ਏ। ਸੁਣੋ ਸਾਧ ਸੰਗਤ, ਤੁਸੀਂ ਵੀ ਸੁਣਦੇ ਜਾਇਓ। ਪੰਜਾਬੀਆਂ ਦੀ ਧੜਕਣ, ਰੂਹੇ ਰਵਾਂ, ਨੌਜਵਾਨ ਬਾਦਸ਼ਾਹ, ਜਿਹਨੇ ਬਹੁਤ ਕੁਝ ਕਰਕੇ ਵਿਖਾਇਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਗੁਰੂ ਰਾਮਦਾਸ ਮਹਾਰਾਜ ਦੇ ਘਰ 'ਚ ਝੋਲੀ ਅੱਡ ਕੇ ਇੱਕ ਅਰਦਾਸ। ਸ਼ੇਰੇ ਪੰਜਾਬ ਨੇ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ 'ਚ ਝੋਲੀ ਅੱਡ ਕੇ ਤਰਲਾ ਪਤਾ ਕੀ ਕੀਤਾ? ਕਹਿੰਦਾ, ਸੱਚੇ ਪਾਤਸ਼ਾਹ, ਰਹਿੰਦੀ ਦੁਨੀਆ ਤੱਕ ਇਹ ਝੋਲੀ ਤੇਰੇ ਅੱਗੇ ਅੱਡਣੀ ਆ ਤੇ ਤੇਰੇ ਘਰ ਤੋਂ ਅੱਗੇ ਕਿਸੇ ਅੱਗੇ ਹੋਰ ਅੱਗੇ ਅੱਡਣੀ ਨਹੀਂ। ਸ਼ੇਰੇ ਪੰਜਾਬ ਨੇ ਅਰਦਾਸ ਪਤਾ ਕੀ ਕੀਤੀ? ਕਹਿੰਦਾ, ਸੱਚੇ ਪਾਤਸ਼ਾਹ, ਮੁਲਤਾਨ ਦੀ ਜੰਗ ਵਿੱਚ ਸਿੱਖਾਂ ਦੀ ਹਾਰ ਹੋ ਰਹੀ ਆ। ਸ਼ੇਰੇ ਪੰਜਾਬ ਨੇ ਲੰਮੀ ਚੌੜੀ ਅਰਦਾਸ ਕੀਤੀ ਤੇ ਅਰਦਾਸ ਕਰਦਿਆਂ ਕਰਦਿਆਂ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਡਿੱਗੇ। ਸ਼ੇਰੇ ਪੰਜਾਬ ਨੇ ਅਰਦਾਸ ਕੀਤੀ। ਅਰਦਾਸ ਕਰਕੇ ਸ਼ੇਰੇ ਪੰਜਾਬ ਬਾਹਰ ਨੂੰ ਆਇਆ ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਆ ਕੇ ਮੱਥਾ ਟੇਕਿਆ ਨਾ, ਤੇ ਉੱਥੇ ਖਲੋਤੇ ਸੇਵਾਦਾਰ ਨੂੰ ਕਹਿੰਦਾ, ਮੈਂ ਜਥੇਦਾਰ ਨੂੰ ਮਿਲਣਾ। ਜਥੇਦਾਰ ਕੌਣ ਆ ਭਲਾ? ਅਕਾਲੀ ਬਾਬਾ ਫੂਲਾ ਸਿੰਘ।
ਦੱਸਣ ਵਾਲੇ ਕਹਿੰਦੇ ਜੀ ਜਥੇਦਾਰ ਆਪਣੀ ਛਾਉਣੀ ਦੇ ਵਿੱਚ ਆ। ਸ਼ੇਰੇ ਪੰਜਾਬ ਕਹਿੰਦਾ, ਚਲੋ ਆਪਾਂ ਅਗਲਵਾਂਢੀ ਮਿਲ ਆਉਂਦੇ ਜਾ ਕੇ। ਸ਼ੇਰੇ ਪੰਜਾਬ ਕਹਿੰਦਾ, ਨਹੀਂ, ਹੋਵੇ ਪੰਜਾਬੀਆਂ ਦਾ ਜਥੇਦਾਰ, ਉਹਨੂੰ ਕੋਲਾ ਸੱਦਣਾ, ਮੈਂ ਜਾਨਾ। ਸ਼ੇਰੇ ਪੰਜਾਬ ਤੁਰ ਪਿਆ, ਹੱਥ ਦੇ ਵਿੱਚ ਥਾਲ ਮਾਇਆ ਰੱਖੀ, ਪ੍ਰਸ਼ਾਦ ਰੱਖਿਆ, ਢੱਕ ਕੇ ਨੰਗੇ ਪੈਰੀਂ ਸ਼ੇਰੇ ਪੰਜਾਬ ਅਕਾਲੀ ਬਾਬਾ ਫੂਲਾ ਸਿੰਘ ਜਥੇਦਾਰ ਨੂੰ ਮਿਲਣ ਤੁਰਿਆ ਜਾਵੇ। ਅੱਗੇ ਜਥੇਦਾਰ ਢਾਕਾਂ ਤੇ ਹੱਥ ਰੱਖ ਕੇ ਖਲੋਤਾ ਹੈ ਤੇ ਸ਼ੇਰੇ ਪੰਜਾਬ ਨੇ ਹੱਥ 'ਚ ਥਾਲ ਫੜਿਆ ਤੇ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਤੇ ਸ਼ੇਰੇ ਪੰਜਾਬ ਨੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਕਿੱਧਰ? ਅੱਗੋਂ ਨਾ ਪਿੱਛੋਂ, ਸਾਡੇ ਇੱਧਰ ਨੂੰ ਤੇ ਕਦੀ ਆਇਆ ਨਹੀਂ, ਉੱਥੋਂ ਮੁੜ ਜਾਣਾ, ਅੱਜ ਕਾਹਦੀ ਲੋੜ ਪੈ ਗਈ? ਤੇ ਸ਼ੇਰੇ ਪੰਜਾਬ ਨੇ ਹੱਥ ਜੋੜ ਕੇ ਆਖਿਆ, ਅਕਾਲੀ ਜੀ, ਤੁਹਾਡੇ ਬਿਨਾਂ ਮੇਰਾ ਕੌਣ ਆ? ਕੌਮ ਦਾ ਜਥੇਦਾਰ ਹੋਵੇ ਤੇ ਉਹਦੇ ਤੋਂ ਬਿਨਾਂ ਕੰਮ ਚੱਲ ਜੇ, ਕਦੀ ਹੋ ਨਹੀਂ ਸਕਦਾ। ਤੁਸੀਂ ਮੇਰੀ ਡੁੱਬਦੀ ਬੇੜੀ ਪਾਰ ਲਾ ਸਕਦੇ ਹੋ।